ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਪਿੰਡ ਖੁਜਾਲਾ ਦੇ ਮੁਖਤਾਰ ਸਿੰਘ, ਜਥੇਦਾਰ ਗੁਰਮੀਤ ਸਿੰਘ ਨੇ ਪਿੰਡ ਦੇ ਸਰਪੰਚ ਚਰਨਜੀਤ ਸਿੰਘ ਅਤੇ ਉਸਦੇ ਪਰਿਵਾਰ ਅਤੇ ਸਾਥੀਆਂ ਤੇ ਦੋਸ਼ ਲਗਾਉਂਦਿਆਂ ਪ੍ਰੈਸ ਨੂੰ ਜਾਣਕਾਰੀ ਦਿੱਤੀ। ਇਹਨਾਂ ਵੱਲੋਂ ਸਾਡੇ ਘਰ ਆ ਕੇ ਮਾਰ ਕੁਟਾਈ ਅਤੇ ਗਾਲੀ ਗਲੋਚ ਕੀਤਾ ਗਿਆ ਹੈ। ਇਸ ਸੰਬੰਧੀ ਚੌਂਕੀ ਊਧਨਵਾਲ ਅਤੇ ਥਾਣਾ ਘੁਮਾਣ ਵਿੱਚ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ।
ਮੈਂ ਮੁਖਤਾਰ ਸਿੰਘ ਮੁਖਾ ਖੁਜਾਲਾ, ਜ਼ਿਲ੍ਹਾ ਪ੍ਰਧਾਨ, ਪਿੰਡ ਖੁਜਾਲਾ, ਬਾਬਾ ਜੀਵਨ ਸਿੰਘ ਚੜ੍ਹਦੀ ਪੱਤੀ ਦਾ ਰਹਿਣ ਵਾਲਾ ਹਾਂ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿਣਾ ਚਾਹੁੰਦੇ ਹਾਂ, ਚਾਰ ਤਰੀਕ ਨੂੰ ਅੱਠ ਸਾਢੇ ਅੱਠ ਵਜੇ ਚਰਨਜੀਤ ਚੰਨਾ, ਮੰਗਲ ਸਿੰਘ ਬਿੱਲਾ, ਹੁਸਨ ਰਾਜਾ, ਲਵਪ੍ਰੀਤ, ਰਾਮ ਪਿਆਰੀ, ਮਨਜੀਤ ਕੌਰ ਦੀਪੂ ਵਾਲੀ, ਸਰਬਜੀਤ ਕੌਰ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ। ਕੁਲਵਿੰਦਰ ਕੌਰ ਦੇ ਘਰ ਪਹੁੰਚੇ, ਜਿੱਥੇ ਇਹਨੂੰ ਇਹਦੀ ਇੱਜ਼ਤ ਨੂੰ ਪੈਣ ਦੀ ਮੰਗਲ ਸਿੰਘ ਨੇ ਕੋਸ਼ਿਸ਼ ਕੀਤੀ, ਗਾਲੀ ਗਲੋਚ। ਇਹ ਘਰ ਵਿੱਚ ਇਕੱਲੀ ਸੀ ਤੇ ਸਾਡੇ ਘਰ ਦੇ ਉਧਰ ਗਏ ਵੀ ਕੀ ਗੱਲ ਹੋਈ ਆ। ਮੰਗਲ ਸਿੰਘ ਨੇ ਕੱਢ ਕੇ ਗਾਲਾਂ ਸਾਡੀ ਘਰ ਵਾਲੀ ਨੂੰ ਬਹੁਤ। ਇਹਨਾਂ ਨੇ ਮੰਗਲ ਸਿੰਘ, ਚਰਨਜੀਤ ਚੰਨਾ, ਇਹਨਾਂ ਸਾਰੇ ਟੱਬਰ ਨੇ ਕਹਿਤਾ ਵੀ ਤੈਨੂੰ ਜਾਨੋਂ ਮਾਰਾਂਗੇ ਤੇ ਤੁਹਾਡੀਆਂ ਬੁੜੀਆਂ ਨੂੰ ਰੋਲ ਰੋਲ ਮਾਰਾਂਗੇ। ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਹ ਅੱਗੇ ਤੋਂ ਵੀ ਗੁੰਡਾਗਰਦੀ ਬੜੀ ਕਰਦੇ ਆ। ਤਿੰਨ ਤਰੀਕ ਵਾਲੇ ਦਿਨ ਅਸੀਂ ਰਸਤੇ ਤੇ ਆ ਰਹੇ ਹਾਂ ਤੇ ਉਦੋਂ ਵੀ ਉਹਨਾਂ ਰਸਤਾ ਰੋਕ ਕੇ ਜਥੇਦਾਰ ਗੁਰਮੀਤ ਸਿੰਘ ਨੂੰ ਬਹੁਤ ਕੁੱਟ ਕੁੱਟਿਆ ਵੀ ਆ। ਇਹਨਾਂ ਨੇ ਬੜੀ ਵਾਰੀ ਮੈਨੂੰ ਧਮਕੀਆਂ ਦਿੱਤੀਆਂ ਵੀ ਤੇਰੇ ਨਾਲ ਵੇਖਣਾ, ਤੈਨੂੰ ਜਾਨੋਂ ਮਾਰ ਦਾਂਗੇ। ਇਹ ਗੁੰਡਾਗਰਦੀ ਕਰਕੇ ਲੋਕਾਂ ਨੂੰ ਧਮਕਾਇਆ ਹੋਇਆ ਵਾ। ਕੋਈ ਇਹਨਾਂ ਦੇ ਡਰ ਦੇ ਲੋਕ ਘਰਾਂ ਚੋਂ ਨਹੀਂ ਨਿਕਲਦੇ।
ਇਹਦੇ ਸੰਬੰਧੀ ਕੋਈ ਲਿਖਤੀ ਸ਼ਿਕਾਇਤ ਦਿੱਤੀ?
ਇਹਦੇ ਸੰਬੰਧੀ ਆਪਾਂ ਚੌਂਕੀ ਇੰਚਾਰਜ ਸਤਨਾਮ ਸਿੰਘ ਉੱਥੇ ਦੇ ਕੇ ਆਏ ਆ ਤੇ ਘਮਾਣੀ ਥਾਣਾ ਉੱਥੇ ਵੀ ਗਗਨ ਸਿੰਘ ਨੂੰ ਸਾਰੀਆਂ ਭੇਜੀਆਂ ਹੋਈਆਂ, ਗੱਲਬਾਤ ਕੀਤੀ ਹੈ। ਗਗਨ ਸਿੰਘ ਕਹਿੰਦਾ ਵੀ ਤੁਹਾਡੀ ਗੱਲਬਾਤ ਸੁਣਦੇ ਆ ਤੇ ਜਿਹੜੀਆਂ ਐਫ ਆਈ ਆਰ ਝੂਠੀਆਂ ਕੱਟੀਆਂ ਵਾ ਸਾਡੀਆਂ ਜਿਹੜੀਆਂ, ਜੇ ਨਾ ਅਸੀਂ ਵੀਡੀਓ ਬਣਾਉਂਦੇ, ਨਾ ਮੈਂ ਬਣਾਉਂਦਾ, ਤੇ ਇਹਨਾਂ ਨੇ ਮੈਨੂੰ ਜਾਨੋਂ ਮਾਰ ਦੇਣਾ ਸੀ। ਸਾਨੂੰ ਸਰਕਾਰ ਤੋਂ ਮੰਗ ਕਰਦੇ ਆ ਕਿ ਇਹਨਾਂ ਕੋਲੋਂ ਸਾਨੂੰ ਖਤਰਾ ਵਾ, ਜੇ ਜਾਨੋਂ ਮਾਰ ਦਿੱਤਾ ਤੇ ਇਹਦੇ ਜ਼ਿੰਮੇਦਾਰ ਇਹ ਹੋਣਗੇ। ਇਹਨਾਂ ਦੇ ਪਿੱਛੇ ਹੋਰ ਵੀ ਹੈਗੇ ਆ ਜਿਹੜੇ ਸਾਨੂੰ ਮਰਵਾਉਣਾ ਚਾਹੁੰਦੇ ਆ। ਅਸੀਂ ਕਹਿੰਦੇ ਬਹੁਤ ਧਮਕੀਆਂ ਦਿੰਦੇ ਆ। ਜੇਕਰ ਸਾਡੇ ਨਾਲ ਇਹੋ ਹਾਲਤ ਹੋਇਆ ਤੇ ਡੀਸੀ ਸਾਹਿਬ, ਪੰਜਾਬ ਸਰਕਾਰ ਉਹਦੀ ਜ਼ਿੰਮੇਦਾਰ ਹੋਊਗੀ। ਅਸੀਂ ਰੋਡਾਂ ਤੋਂ ਉਤਰਾਂਗੇ ਜੇ ਇਹੋ ਜਿਹੇ ਗੁੰਡਿਆਂ ਨੂੰ ਨੱਥ ਨਾ ਪਈ ਗਈ ਪਾਈ ਗਈ। ਇਹ ਪਿੰਡ 'ਚ ਬਹੁਤ ਦਹਿਸ਼ਤ ਫੈਲਾ ਰਹੇ ਆ।
ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗਿਆਨੀ ਗੁਰਮੀਤ ਸਿੰਘ, ਪਿੰਡ ਖੁਜਾਲਾ, ਬਾਬਾ ਜੀਵਨ ਸਿੰਘ ਜੀ ਚੜ੍ਹਦੀ ਪੱਤੀ ਦਾ ਰਹਿਣ ਵਾਲਾ ਹਾਂ। ਬੇਨਤੀ ਕੀਤੀ ਜਾਂਦੀ ਹੈ ਕਿ ਚਰਨਜੀਤ ਸਿੰਘ ਜੀ ਚੰਨਾ, ਜਿਨ੍ਹਾਂ ਦੀ ਘਰਵਾਲੀ ਸਰਪੰਚ ਹੈ, ਸ਼ੁਰੂ ਤੋਂ ਹੀ ਗੁੰਡਾਗਰਦੀ ਕਰਦੇ ਹਨ। ਵੋਟਾਂ ਤੋਂ ਪਹਿਲੇ ਵੀ ਮੇਰੇ ਇੱਕ ਵਾਰੀ ਸਾਰਾ ਪਰਿਵਾਰ ਗਲ ਪਿਆ, ਉਦੋਂ ਮੋਹਤਬਾਰ ਸੱਜਣਾ ਨੇ ਰਾਜੀਨਾਮਾ ਕਰਾ ਲਿਆ। ਹੁਣ ਚਾਰ ਤਰੀਕ ਦੀ, ਤਿੰਨ ਤਰੀਕ ਦੀ ਗੱਲ ਹੈ, ਮੈਂ ਤੇ ਜਥੇਦਾਰ ਮੁਖਤਿਆਰ ਸਿੰਘ ਮੁਖਾ ਇਕੱਠੇ ਘਰ ਨੂੰ ਆ ਰਹੇ ਸੀ। ਅਚਾਨਕ ਗਾਲ ਕੱਢੀ ਤੇ ਗਲ ਪੈ ਗਿਆ।
ਇੰਨੇ ਚਿਰ ਨੂੰ ਜਿਹੜਾ ਕੁਲਦੀਪ ਸਿੰਘ ਸੀ, ਉਹ ਵੀ ਆਪਣੇ ਮੁੰਡਿਆਂ ਸਹਿਤ, ਆਪਣੇ ਭਰਾ ਸਹਿਤ ਮੇਰੇ ਗਲ ਪੈ ਗਿਆ। ਇਹ ਜਾਣ ਬੁੱਝ ਕੇ ਸਾਡੇ ਗਲ ਪੈਂਦੇ। ਅਗਰ ਸਾਨੂੰ ਕੋਈ ਵੀ ਝਰੀਟ ਵੀ ਆਈ, ਇਸ ਦੇ ਜ਼ਿੰਮੇਵਾਰ ਚਰਨਜੀਤ ਸਿੰਘ ਚੰਨੇ ਦਾ ਪਰਿਵਾਰ ਸਾਰਾ ਤੇ ਇਸ ਦੇ ਤਿੰਨ ਦੋ ਭਰਾ ਹੋਰ ਹਨ, ਉਹ ਇਸ ਦੇ ਬੱਚੇ ਤੇ ਕੁਲਦੀਪ ਸਿੰਘ ਲੱਡੂ ਤੇ ਇਸ ਦੇ ਬੱਚੇ ਤੇ ਇਸ ਦਾ ਭਰਾ ਜ਼ਿੰਮੇਵਾਰ ਹੋਵੇਗਾ। ਇਹ ਬੇਨਤੀ ਹੈ, ਮੈਨੂੰ ਪਰ- ਇਨਸਾਫ ਚਾਹੀਦਾ। ਨਾ ਮਿਲਿਆ ਤੇ ਅਸੀਂ ਹੋਰ ਗਾਂਹ ਤੋਂ ਗਾਂਹ ਕਾਨੂੰਨੀ ਕਾਰਵਾਈ ਕਰਵਾਵਾਂਗੇ।
ਕੁਲਵਿੰਦਰ ਕੌਰ ਮੇਰਾ ਨਾਮ ਆ, ਪਿੰਡ ਖਜਾਲੇ ਦੇ ਰਹਿਣ ਵਾਲੇ ਆ।
ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦੀ ਆ ਵੀ ਮੇਰਾ ਘਰ ਵਾਲਾ ਚਾਰ ਵਜੇ ਦਾ ਮੰਡੀ ਗਿਆ ਸੀ। ਮੰਗਲ ਸਿੰਘ ਸਰਪੰਚ ਦਾ ਭਰਾ ਜਿਹੜਾ ਵਾ, ਉਹ ਮੇਰੇ ਘਰ ਆਣ ਕੇ ਗਾਲੀ ਗਲੋਚ ਕਰਦਾ ਸੀ, ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਸੀ। ਤੇ ਉਹਨੇ ਚਿਰ ਨੂੰ ਮੇਰੇ ਭਾਜੀ ਜੇਠ ਜਿਹੜੇ ਸੀ, ਉਹ ਮੇਰੇ ਵੱਲ ਗਏ ਵੀ ਰੌਲੀ ਕਿਉਂ ਪੈਣ ਡਈ ਆ, ਤੇ ਮੈਨੂੰ ਛਡਾ ਵੇਖਣ ਗਏ, ਇਹਨਾਂ ਦੇ ਵੀ ਗਲ ਪੈ ਗਏ ਤੇ ਇਹਨਾਂ ਦੇ ਘਰ ਆਣ ਕੇ ਮੁੜ ਕੇ ਧੱਕਾ ਮੁੱਕੀ ਕੀਤੀ, ਮਾਰਨ ਦੀ ਧਮਕੀਆਂ ਦਿੱਤੀਆਂ ਸੀ। ਦੋਵੇਂ ਭੈਣਾਂ ਛਡਾਉਣ ਦੀ ਕੋਸ਼ਿਸ਼ ਕੀਤੀ ਸੀ ਆਪਣੇ ਭਾਜੀ ਨੂੰ।
ਹੂੰ ਤੇ ਇਹਦੇ ਸੰਬੰਧੀ ਵੀ ਲਿਖਤੀ ਸ਼ਿਕਾਇਤ ਦਿੱਤੀ ਤੁਸੀਂ?
ਹਾਂਜੀ, ਇਹਦੇ ਸੰਬੰਧੀ ਦਿੱਤੀ ਹੈ ਦਰਖਾਸਤ, ਕੋਈ ਕਾਰਵਾਈ ਨਹੀਂ ਕੀਤੀ ਗਈ ਸਾਡੀ।
ਕਿੱਥੇ ਦਿੱਤੀ ਸੀ ਤੁਸੀਂ?
ਅਸੀਂ ਪਹਿਲਾਂ ਊਧਨਵਾਲ ਦਿੱਤੀ, ਫਿਰ ਘਮਾਣੀ ਦਿੱਤੀ ਆ, ਨਹੀਂ ਸੁਣਾਈ ਹੋਈ ਸਾਡੀ ਕਿਤੇ ਵੀ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਪਤੀਆਂ ਨੂੰ ਮਾਰਨ ਦੀ ਧਮਕੀਆਂ ਦਿੱਤੀਆਂ ਗਈਆਂ ਵਾ ਤੇ ਸਾਨੂੰ ਇਨਸਾਫ ਚਾਹੀਦਾ ਵਾ।
ਕੀ ਕਹਿਣਾ ਹੈ ਦੂਜੀ ਧਿਰ ਦਾ? ਸਰਪੰਚ ਚਰਨਜੀਤ ਸਿੰਘ ਅਤੇ ਪਰਿਵਾਰ ਉੱਪਰ ਲੱਗੇ ਇਲਜ਼ਾਮਾਂ ਬਾਰੇ ਜਦੋਂ ਪੁੱਛਿਆ ਗਿਆ ਤਾਂ ਸਰਪੰਚ ਚਰਨਜੀਤ ਸਿੰਘ ਨੇ ਦੋਸ਼ਾਂ ਨੂੰ ਸਿਰੇ ਤੋਂ ਨਕਾਰ ਦਿੱਤਾ।
ਭਾਈ, ਕੀ ਨਾਮ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਭਾਈ ਚਰਨਜੀਤ ਸਿੰਘ ਆ, ਪਿੰਡ ਖਜਾਲੇ ਦਾ ਰਹਿਣ ਵਾਲਾ ਹਾਂ।
ਪਿੰਡ ਦੇ ਕੁਝ ਲੋਕਾਂ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਸਾਡੇ ਘਰੇ ਆਣ ਕੇ ਗਾਲੀ ਗਲੋਚ ਕੀਤਾ ਔਰ ਮਾਰਨ ਦੀ ਧਮਕੀ ਦਿੱਤੀ ਹੈ ਔਰ ਮਾਰਿਆ।
ਇਹ ਸਰ ਸਭ ਕੁਝ ਝੂਠ ਵਾ, ਇਹ ਜੋ ਮਰਜ਼ੀ ਕਹੀ ਜਾਣ, ਇਹ ਸਭ ਕੁਝ ਝੂਠ ਵਾ। ਇਹ ਬਸ ਇੱਕ ਦੋ ਬੰਦੇ ਜਿਹੜੇ ਇਦਾਂ ਲਾ ਰਹੇ ਸਾਡੇ ਤੇ ਇਲਜ਼ਾਮ ਲਾ ਰਹੇ ਆ, ਇਹ ਬਿਲਕੁਲ ਜ਼ਿਆਦਾ ਝੂਠ ਸਰ। ਮੈਂ ਤੇ ਆਪ ਖੁਦ ਮੋਹਤਵਾਰ ਬੰਦੇ ਪਿੰਡ ਦੇ, ਅਸੀਂ ਇਹ ਕੰਮ ਕਰਨ ਚੰਗੇ ਲੱਗੇ ਆ?
ਜੀ।
ਬਿਲਕੁਲ ਨਹੀਂ ਇਹ ਕੰਮ ਕੀਤਾ ਜੀ।
ਕਹਿੰਦੇ ਘਰੇ ਆਣ ਕੇ ਪਏ ਆਪਾਂ।
ਬਿਲਕੁਲ ਸਰ, ਬਿਲਕੁਲ ਝੂਠ ਹੈ ਜੀ।
ਤੁਹਾਡੇ ਪਿੰਡ ਦੇ ਮੁਖਤਾਰ ਸਿੰਘ ਨੇ ਤੁਹਾਡੇ ਤੇ ਇਲਜ਼ਾਮ ਲਾਇਆ ਕਿ ਘਰੇ ਆਣ ਕੇ ਸਾਡੇ ਨਾਲ ਮਾਰ ਕੁਟਾਈ ਕੀਤੀ ਹੈ, ਝਗੜਾ ਕੀਤਾ, ਕੀ ਕਾਰਨ ਹੈ?
ਇਹ ਸਰ ਜੀ ਸਭ ਝੂਠ ਆ। ਇਹ ਸਰ ਜੀ ਆਪ ਠੱਗ ਆ ਤੇ ਇਹਨਾਂ ਸਾਨੂੰ ਕੀ ਕਹਿਣਾ। ਅੱਜ ਇੱਕ ਬਾਬਾ ਆਇਆ ਈ ਉਹ ਸਾਡੇ ਪਿੰਡ 'ਚ ਇੰਨਾ ਇਹਨੇ ਕਪੱਤ ਪਾਇਆ, ਸਾਡੇ ਪਿੰਡ 'ਚ ਕੋਈ ਬੰਦਾ ਨਹੀਂ ਲੜਦਾ ਹੁੰਦਾ। ਇਹ ਬਾਬੇ ਨੇ ਆਣ ਕੇ ਨਾ ਸਾਰੀ ਦੁਨੀਆ ਨੂੰ ਵੱਖੋ ਵੱਖ ਕੀਤਾ ਈ ਉਹ, ਤੇ ਇਹਨਾਂ ਦੀਆਂ ਬੁੜੀਆਂ ਵੀ ਬਹੁਤ ਹੀ ਬਹੁਤ ਹੁੰਦੀਆਂ ਵਾ। ਅਸੀਂ ਤੇ ਉਹ ਵੀ ਇਹਨਾਂ ਤੋਂ ਪਰੇਸ਼ਾਨ ਹੋ ਗਏ ਹਾਂ। ਹੈਗਾ ਮੇਰੇ ਚਾਚੇ ਦਾ ਪੁੱਤ ਆ ਤੇ ਸਿੱਧਾ ਝੂਠ ਮਾਰੀ ਜਾਂਦਾ ਈ ਉਹ, ਪੰਜ ਪੰਜ ਸੌ ਰੁਪਇਆ ਲੈ ਕੇ ਲੋਕਾਂ ਕੋਲ ਕਹਿੰਦਾ ਮੈਂ ਆਹ ਕਰ ਦੇਣਾ, ਆਹ ਕਰ ਦੇਣਾ, ਕਰਦਾ ਕੁੱਖ ਨਹੀਂ ਆ। ਇਹਨੂੰ ਇੰਨਾ ਚਿਰ ਹੋ ਗਿਆ ਐਮ ਐਲ ਏ ਤੋਂ ਲਾ ਕੇ ਠਾਂ ਤੱਕ ਲੜਦਾ ਈ ਉਹ, ਤੇ ਸਾਡੇ ਕੋਲ ਇਹਨੇ ਲੈ ਕੇ ਪੈਸੇ ਆਹ ਖਾ ਲਿਆ, ਆਹ ਖਾ ਲਿਆ, ਸਾਡੇ ਕੋਲ ਪੈਸੇ ਲਈ ਜਾਂਦਾ ਰਿਹਾ ਵਾ। ਕੁੱਖ ਨਹੀਂ ਕੀਤਾ ਇਹਨੇ, ਦੁਨੀਆ ਭੜਕਾਈ ਜਾਂਦਾ ਈ ਉਹ।
ਉਹਨਾਂ ਨੇ ਇੱਕ ਵੀਡੀਓ ਵੀ ਦੱਸੀ ਹੈ ਕਿ ਜਿਹੜਾ ਵੀ ਉਹਨਾਂ ਦੇ ਬੂਹੇ ਅੱਗੇ ਜਾ ਕੇ ਝਗੜਾ ਕਰਦੇ।
ਹਾਂਜੀ, ਉਹ ਵੀਡੀਓ 'ਚ ਵੀ ਝੂਠ ਹੀ ਆ ਸਰ, ਤੁਹਾਨੂੰ ਵੀਡੀਓ ਚੈੱਕ ਕਰੋ, ਉਹਦੇ ਵਿੱਚ ਜੇ ਅਸੀਂ ਹੋਵਾਂਗੇ ਤੇ ਫੇਰ ਤੁਸੀਂ ਕਹੋਗੇ ਵੀ ਸਹੀ ਹੈਗੇ ਆ।
ਜੀ। ਠੀਕ ਹੈ ਜੀ।
ਇਹ ਵੀ ਝੂਠ ਹੈ, ਇੰਨਾ ਝੂਠ ਮਾਰੀ ਜਾਂਦੇ ਆ ਨਾ ਹੱਦੋਂ ਵੱਧ ਵਾ ਇਹ।